ਗੂੜ੍ਹਾ ਮਾਲਵੇ ਦਾ ਇਲਾਕਾ, ਮੈਂ ਉੱਥੋਂ ਤੋਂ ਆਈ ਹਾਂ ਨਿਕਲ ਕੇ। ਤੇ ਜੇ ਮੈਂ ਅੱਜ ਅੰਗਰੇਜ਼ੀ ਵਿੱਚ ਲਿਖਣ ਦੀ, ਪੜ੍ਹਨ ਦੀ, ਗੱਲ ਕਰਨ ਦੀ ਸਮਰੱਥਾ ਰੱਖਦੀ ਹਾਂ, ਤਾਂ ਮੇਰਾ ਬੱਚਾ ਤਾਂ ਸ਼ਹਿਰ 'ਚ ਜੰਮਿਆ ਪਲਿਆ, ਇਹਨੇ ਤਾਂ ਇਹ ਭਾਸ਼ਾ ਆਟੋਮੈਟਿਕਲੀ ਸਿੱਖ ਜਾਣੀ ਆ। ਪਰ ਇਹ ਭੁੱਲੂਗਾ ਕੀ? ਆਪਣੀ ਮਾਂ ਬੋਲੀ।
ਘਰਾਂ ਦੇ ਵਿੱਚ ਵੇਖਦੇ ਹਾਂ ਤਾਂ ਜ਼ਿਆਦਾਤਰ ਮਾਪੇ ਆਪਣੇ ਬੱਚਿਆਂ ਦੇ ਨਾਲ ਜਿਹੜਾ ਹਿੰਦੀ ਦੇ ਵਿੱਚ ਗੱਲ ਕਰਦੇ ਆ ਜਾਂ ਅੰਗਰੇਜ਼ੀ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਉੱਥੇ ਤਾਂ ਉਹਨਾਂ ਤੇ ਕੋਈ ਪਾਬੰਦੀ ਨਹੀਂ ਹੁੰਦੀ ਹੈਗੀ, ਫਿਰ ਮਾਪੇ ਜਿਹੜਾ ਅਜਿਹਾ ਕਿਉਂ ਕਰਦੇ ਆ?
ਚੁੰਗ ਲਫ਼ਜ਼ ਨਹੀਂ ਪਤਾ ਹੋਣਾ, ਮਤਲਬ ਅਨੇਕਾਂ ਇਹੋ ਜਿਹੇ ਲਫ਼ਜ਼ ਆ। ਚੁੰਗ ਹੁੰਦਾ ਵੀ ਜਿਵੇਂ ਜਦੋਂ ਆਪਾਂ ਭੱਠੀ ਤੇ ਦਾਣੇ ਭੁਨਾਉਣ ਜਾਂਦੇ ਹਾਂ ਤੇ ਉਹ ਭੱਠੀ ਵਾਲੀ ਉਹਦੇ ਚੋਂ ਇੱਕ ਬੁੱਕ ਕੱਢ ਲੈਂਦੀ ਸੀ ਆਪਦਾ, ਕਹਿ ਲਓ ਭਾੜਾ ਕਿਰਾਇਆ ਤੁਹਾਡੇ ਦਾਣੇ ਭੁੰਨਣ ਦਾ, ਹੈ ਨਾ। ਝੋਲੀ ਨਹੀਂ ਲੋਕਾਂ ਨੂੰ ਪਤਾ ਹੋਣਾ, ਭੁੰਜੇ। ਤੇ ਮੇਰੀ ਫਰੈਂਡ ਦੇ ਹਸਬੈਂਡ ਕਹਿੰਦੇ, ਮੈਨੂੰ ਇੰਝ ਲੱਗਦਾ ਕਿ ਤੁਸੀਂ ਸਾਰਿਆਂ ਨੇ ਜਿਹੜੀ ਐਮਏ ਅੰਗਰੇਜ਼ੀ ਆ ਪੰਜਾਬੀ 'ਚ ਕੀਤੀ ਆ, ਕਿਉਂਕਿ ਤੁਸੀਂ ਹੈਗੇ ਸਾਰੇ ਐਮਏ ਇੰਗਲਿਸ਼ ਦੇ ਹੋ, ਗੱਲਬਾਤ ਤੁਸੀਂ ਸਾਰੇ ਪੰਜਾਬੀ 'ਚ ਕਰ ਰਹੇ ਹੋ। ਮਾਮੇ ਦਾ ਹੁਣ ਮਾਮੂ ਬਣ ਗਿਆ, ਚਾਚੂ, ਦਾਦੂ, ਫੁੱਫੂ, ਮੌਸਾ, ਵੀਰ ਦਾ ਭਈਆ, ਭੈਣ ਦਾ ਦੀਦੀ, ਨਾਨੇ ਦਾ ਹੁਣ ਨਾਨੂ ਬਣ ਗਿਆ।
ਚੀਂ-ਚੀਂ ਕਰਦੀਆਂ ਚਿੜੀਆਂ ਦਾ, ਕਲ-ਕਲ ਕਰਦੀਆਂ ਨਦੀਆਂ ਦਾ, ਛਾਂ-ਛਾਂ ਕਰਦੇ ਬਿਰਖਾਂ ਦਾ ਆਪਣਾ ਹੀ ਤਰਾਨਾ ਹੁੰਦਾ ਏ। ਮੈਂ ਸੁਣਿਆ ਇਸ ਧਰਤੀ ਤੇ ਇੱਕ ਅਜਿਹਾ ਦੇਸ਼ ਵੀ ਹੈ ਜਿੱਥੇ ਆਪਣੀ ਹੀ ਮਾਂ ਬੋਲੀ ਬੋਲਣ ਤੇ ਜੁਰਮਾਨਾ ਹੁੰਦਾ ਏ। ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦਰਸ਼ਕੋ, ਸੁਰਜੀਤ ਪਾਤਰ ਹੋਰਾਂ ਦੀਆਂ ਇਹ ਸਤਰਾਂ ਜਿਹੜੀਆਂ ਨੇ ਅੱਜ ਦੀ ਤਰਾਸਦੀ ਨੂੰ ਬਿਆਨ ਕਰ ਰਹੀਆਂ ਨੇ ਕਿ ਬਹੁਤ ਸਾਰੇ ਬੱਚਿਆਂ ਨੂੰ ਆਪਣੀ ਹੀ ਮਾਂ ਬੋਲੀ ਬੋਲਣ ਤੇ ਬਹੁਤ ਸਾਰੀਆਂ ਸੰਸਥਾਵਾਂ ਜੁਰਮਾਨੇ ਲਗਾਉਂਦੀਆਂ ਨੇ ਤੇ ਬਹੁਤ ਸਾਰੇ ਮਾਪੇ ਆਪਣੇ ਬੱਚਿਆਂ ਨੂੰ ਆਪਣੀ ਮਾਂ ਬੋਲੀ ਤੋਂ ਦੂਰ ਕਰਦੇ ਜਾ ਰਹੇ ਆ, ਉਹਨਾਂ ਦੇ ਨਾਲ ਹੋਰ ਭਾਸ਼ਾਵਾਂ ਦੇ ਵਿੱਚ ਗੱਲਬਾਤ ਕਰਕੇ। ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ ਤੇ ਇਸ ਬਾਰੇ ਅਸੀਂ ਗੱਲਬਾਤ ਕਰਨ ਲਈ ਉਚੇਚੇ ਤੌਰ ਤੇ ਪਹੁੰਚੇ ਹਾਂ ਪੰਮੀ ਸਿੱਧੂ ਸੰਧੂ ਹੋਰਾਂ ਕੋਲ। ਆਓ ਉਹਨਾਂ ਕੋਲੋਂ ਜਾਣਦੇ ਹਾਂ ਕਿ ਕੀ ਕਾਰਨ ਹੈ ਕਿ ਸਾਡੇ ਬੱਚੇ ਮਾਂ ਬੋਲੀ ਤੋਂ ਦੂਰ ਹੁੰਦੇ ਜਾ ਰਹੇ ਹੈ, ਕਿਵੇਂ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਮਾਂ ਬੋਲੀ ਦੇ ਨਾਲ ਜੋੜ ਸਕਦੇ ਹਾਂ। ਮੈਮ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਤੁਹਾਨੂੰ ਮਾਂ ਬੋਲੀ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਜੀ।
ਹਾਂਜੀ, ਤੁਹਾਨੂੰ ਵੀ ਵਧਾਈ ਹੋਵੇ, ਸਾਰੇ ਦਰਸ਼ਕਾਂ ਨੂੰ ਵਧਾਈ ਹੋਵੇ।
ਜੀ ਮੈਮ, ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗੇ ਕਿ ਅਜਿਹਾ ਕੀ ਹੋ ਗਿਆ ਕਿ ਸਾਡੇ ਬੱਚੇ ਜਿਹੜੇ ਆ ਆਪਣੀ ਮਾਂ ਬੋਲੀ ਬੋਲਣ ਤੋਂ ਮੁਨਕਰ ਹੁੰਦੇ ਜਾ ਰਹੇ ਆ, ਤੁਹਾਨੂੰ ਇਸ ਪਿੱਛੇ ਕਾਰਨ ਕੀ ਲੱਗਦੇ ਆ?
ਦੇਖੋ, ਬਹੁਤ ਸਾਰੇ ਕਾਰਨ ਨੇ। ਮਤਲਬ ਸਭ ਤੋਂ ਜਿਹੜਾ ਵੱਡਾ ਕਾਰਨ ਹੈ ਉਹ ਇਹ ਆ ਕਿ ਜਿਹੜਾ ਸਾਡੀ ਵਿੱਦਿਆ ਪ੍ਰਣਾਲੀ ਦੇ ਵਿੱਚ ਚੇਂਜ ਆਇਆ, ਕਿਉਂਕਿ ਸਾਨੂੰ ਸਾਰਿਆਂ ਨੂੰ ਇਹ ਹੋ ਗਿਆ ਕਿ ਅਸੀਂ ਆਪਣੇ ਬੱਚੇ ਆ ਜਿਹੜੇ ਪ੍ਰਾਈਵੇਟ ਸਕੂਲਸ ਵਿੱਚ ਪੜ੍ਹਾ ਰਹੇ ਹਾਂ, ਇੰਗਲਿਸ਼ ਮੀਡੀਅਮ ਸਕੂਲਸ ਵਿੱਚ ਪੜ੍ਹਾ ਰਹੇ ਹਾਂ, ਕਨਵੈਂਟਸ ਵਿੱਚ ਪੜ੍ਹਾ ਰਹੇ ਹਾਂ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਜ਼ਿਆਦਾ ਹਾਵੀ ਹੈ। ਜਿੱਥੇ ਵੀ ਕਿਤੇ ਅੰਗਰੇਜ਼ੀ ਸਕੂਲ ਹੈਗੇ ਨੇ, ਉੱਥੇ ਪੰਜਾਬੀ ਬੋਲਣ ਤੇ ਇੱਕ ਤਰ੍ਹਾਂ ਬੈਨ ਹੈ ਸਕੂਲਾਂ ਦੇ ਵਿੱਚ। ਉੱਥੇ ਜਾਂ ਤੁਸੀਂ ਹਿੰਦੀ ਬੋਲ ਸਕਦੇ ਹੋ ਜਾਂ ਤੁਸੀਂ ਅੰਗਰੇਜ਼ੀ ਬੋਲ ਸਕਦੇ ਹੋ। ਜੇ ਪੰਜਾਬ ਦੇ ਵਿੱਚ ਸਕੂਲ ਆ ਤੇ ਉੱਥੇ ਪੰਜਾਬੀ ਤੇ ਬੈਨ ਕਿਉਂ ਹੈ?
ਜੀ ਮੈਮ, ਜਿਵੇਂ ਤੁਸੀਂ ਗੱਲ ਕੀਤੀ ਕਿ ਸਿੱਖਿਆ ਪ੍ਰਣਾਲੀ ਦੇ ਕਾਰਨ ਕਿਤੇ ਨਾ ਕਿਤੇ ਮਾਂ ਬੋਲੀ ਨੂੰ ਪਿੱਛੇ ਧੱਕਿਆ ਜਾ ਰਿਹਾ ਆ, ਪਰ ਜਦੋਂ ਅਸੀਂ ਘਰਾਂ ਦੇ ਵਿੱਚ ਵੇਖਦੇ ਹਾਂ ਤਾਂ ਜ਼ਿਆਦਾਤਰ ਮਾਪੇ ਆਪਣੇ ਬੱਚਿਆਂ ਦੇ ਨਾਲ ਜਿਹੜਾ ਹਿੰਦੀ ਦੇ ਵਿੱਚ ਗੱਲ ਕਰਦੇ ਆ ਜਾਂ ਅੰਗਰੇਜ਼ੀ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਉੱਥੇ ਤਾਂ ਉਹਨਾਂ ਤੇ ਕੋਈ ਪਾਬੰਦੀ ਨਹੀਂ ਹੁੰਦੀ ਹੈਗੀ, ਫਿਰ ਮਾਪੇ ਜਿਹੜਾ ਅਜਿਹਾ ਕਿਉਂ ਕਰਦੇ ਆ?
ਅੱਜ ਕੱਲ੍ਹ ਦਾ ਜਿਹੜਾ ਸਿਸਟਮ ਹੈ, ਖਾਸ ਤੌਰ 'ਤੇ ਇੱਕ ਤਾਂ ਇਹ ਕਿ ਵੀ ਸਾਡੇ ਆਪਣੇ 'ਚ ਇੱਕ ਹੀਣ ਭਾਵਨਾ ਹੈਗੀ ਆ। ਸਾਨੂੰ ਜੇ ਅਸੀਂ ਲੱਗਦਾ ਵੀ ਅਸੀਂ ਕਿਸੇ ਵਧੀਆ ਸੁਸਾਇਟੀ 'ਚ ਮੂਵ ਕਰ ਰਹੇ ਹਾਂ ਜਾਂ ਵਧੀਆ ਲੋਕਾਂ 'ਚ ਵਿਚਰ ਰਹੇ ਹਾਂ, ਵਧੀਆ ਤੋਂ ਮਤਲਬ ਪੜ੍ਹਿਆ ਲਿਖਿਆ ਤਬਕਾ ਜਾਂ ਐਲੀਟ ਕਲਾਸ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਅਤੇ ਸਾਨੂੰ ਲੱਗਦਾ ਵੀ ਜੇ ਅਸੀਂ ਉੱਥੇ ਪੰਜਾਬੀ 'ਚ ਗੱਲ ਕਰਾਂਗੇ ਤਾਂ ਸਾਡੀ ਸ਼ਾਇਦ ਉੱਥੇ ਕੋਈ ਹੇਠੀ ਹੋਏਗੀ। ਸੋ ਇਹ ਇੱਕ ਕਾਰਨ ਹੈਗਾ। ਦੂਸਰਾ ਹੈਗਾ ਕਿ ਪੇਰੈਂਟਸ ਨੂੰ ਸਕੂਲ ਵਾਲੇ ਵੀ ਇਹ ਕਹਿੰਦੇ ਆ ਕਿ ਜੀ ਬੱਚਿਆਂ ਨਾਲ ਘਰ 'ਚ ਤੁਸੀਂ ਹਿੰਦੀ ਜਾਂ ਅੰਗਰੇਜ਼ੀ 'ਚ ਗੱਲ ਕਰੋ, ਉਹ ਇੱਕ ਕਾਰਨ ਹੈਗਾ। ਪਰ ਮੈਂ ਇੱਥੇ ਬੱਚਿਆਂ ਦੇ ਪੇਰੈਂਟਸ ਨੂੰ ਦੋਸ਼ੀ ਮੰਨਦੀ ਹਾਂ। ਮਤਲਬ ਤੁਸੀਂ ਜਦੋਂ ਘਰ 'ਚ ਹੈਗੇ ਹੋ, ਤੁਸੀਂ ਕਿਉਂ ਨਹੀਂ ਉਹਨਾਂ ਨਾਲ ਆਪਣੀ ਮਾਤ ਭਾਸ਼ਾ ਬੋਲਦੇ? ਬੱਚਿਆਂ ਨੇ ਹਿੰਦੀ, ਅੰਗਰੇਜ਼ੀ ਉਹ ਸਕੂਲ 'ਚ ਸਿੱਖ ਹੀ ਲੈਣੀ ਆ, ਠੀਕ ਹੈ। ਪੰਜਾਬੀ ਭਾਸ਼ਾ ਬਹੁਤ ਘੱਟ ਬੱਚੇ ਆ ਜਿਹੜੇ ਸਕੂਲਾਂ 'ਚ ਆਪਟ ਕਰਦੇ ਆ। ਇੱਕ ਵਾਰੀ ਮੇਰੇ ਬੱਚੇ ਨੂੰ ਜਦੋਂ ਨੋਨੂ ਛੋਟਾ ਸੀਗਾ ਤਾਂ ਮੈਨੂੰ ਉਹਦੇ ਸਕੂਲ 'ਚ ਬੁਲਾਇਆ ਗਿਆ। ਮੈਨੂੰ ਕਹਿੰਦੇ ਜੀ ਤੁਹਾਡਾ ਬੱਚਾ ਸਕੂਲ ਦੇ ਵਿੱਚ ਪੰਜਾਬੀ ਬੋਲਦਾ, ਵੀ ਇਹ ਅੰਗਰੇਜ਼ੀ ਜਾਂ ਹਿੰਦੀ ਨਹੀਂ ਬੋਲਦਾ। ਅਤੇ ਮੈਂ ਉਹਨਾਂ ਨੂੰ ਬੜਾ ਸਿੱਧ ਪੱਧਰਾ ਜਿਹਾ ਜਵਾਬ ਦਿੱਤਾ ਸੀ। ਮੈਂ ਕਿਹਾ ਜੀ ਇਹਦੇ ਦਾਦੀ ਨਾਨੀ ਘਰ ਨੇ ਅਤੇ ਉਹ ਵੀ ਪੰਜਾਬੀ ਬੋਲਦੇ ਨੇ। ਦੂਸਰਾ ਅਸੀਂ ਖੁਦ ਵੀ ਪੰਜਾਬੀ ਬੋਲਦੇ ਹਾਂ, ਘਰ ਦੇ ਵਿੱਚ ਸਾਡੇ ਤਾਂ ਰੁਝਾਨ ਪੰਜਾਬੀ ਦਾ। ਅਤੇ ਮੈਂ ਕਿਹਾ ਜੀ ਮੁੱਕਦੀ ਗੱਲ ਇਹ ਆ ਕਿ ਸਾਡੇ ਖੂਨ 'ਚ ਪੰਜਾਬੀ ਆ ਅਤੇ ਅਸੀਂ ਪੰਜਾਬੀ ਤਾਂ ਉਹ ਬੋਲਣੀ ਬੋਲਣੀ ਆ। ਦੂਸਰੀ ਚੀਜ਼ ਮੈਂ ਕਿਹਾ ਵੀ ਮੈਂ ਇੱਕ ਬਹੁਤ ਜਿਹਨੂੰ ਕਿਸੇ ਵੇਲੇ ਰਿਮੋਟ ਏਰੀਆ ਕਿਹਾ ਜਾਂਦਾ ਸੀਗਾ, ਮਾਲਵੇ ਦਾ, ਗੂੜਾ ਮਾਲਵੇ ਦਾ ਇਲਾਕਾ, ਮੈਂ ਉੱਥੋਂ ਤੋਂ ਆਈ ਹਾਂ ਨਿਕਲ ਕੇ। ਅਤੇ ਜੇ ਮੈਂ ਅੱਜ ਅੰਗਰੇਜ਼ੀ ਵਿੱਚ ਲਿਖਣ ਦੀ, ਪੜ੍ਹਨ ਦੀ, ਗੱਲ ਕਰਨ ਦੀ ਸਮਰੱਥਾ ਰੱਖਦੀ ਹਾਂ, ਤਾਂ ਮੇਰਾ ਬੱਚਾ ਤਾਂ ਸ਼ਹਿਰ 'ਚ ਜੰਮਿਆ ਪਲਿਆ, ਇਹਨੇ ਤਾਂ ਇਹ ਭਾਸ਼ਾ ਆਟੋਮੈਟਿਕਲੀ ਸਿੱਖ ਜਾਣੀ ਆ, ਪਰ ਇਹ ਭੁੱਲੂਗਾ ਕੀ? ਆਪਣੀ ਮਾਂ ਬੋਲੀ। ਸੋ ਅਸੀਂ ਆਪਣੀ ਮਾਂ ਬੋਲੀ ਵੀ ਜ਼ਿੰਦਾ ਰੱਖਣੀ ਆ। ਉਸ ਤੋਂ ਬਾਅਦ ਮੈਨੂੰ ਕਦੇ ਉਹਦੇ ਸਕੂਲ 'ਚ ਬੁਲਾਇਆ ਨਹੀਂ ਗਿਆ। ਸੋ ਇਸ ਕਰਕੇ ਮੇਰਾ ਇੱਕ ਇਹ ਮਾਂ-ਬਾਪ ਨੂੰ ਸੁਨੇਹਾ ਹੈ ਕਿ ਜੇ ਤੁਸੀਂ ਥੋੜ੍ਹਾ ਆਪਣਾ ਇਰਾਦਾ ਦ੍ਰਿੜ ਕਰ ਲਓ ਤਾਂ ਸ਼ਾਇਦ ਸਕੂਲ ਵੀ ਤੁਹਾਡੇ ਮੂਹਰੇ ਕਿਤੇ ਨਾ ਕਿਤੇ ਆਪਣੇ ਗੋਡੇ ਟੇਕ ਦੇਣਗੇ।
ਜੀ ਮੈਮ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈਗੀ ਕਿ ਜੇ ਮਾਪੇ ਚਾਹਣ ਤਾਂ ਬੱਚੇ ਨੂੰ ਕਿਸੇ ਵੀ ਤਰ੍ਹਾਂ ਘੜ ਸਕਦੇ ਹੈਗੇ ਆ, ਕਿਉਂਕਿ ਕਹਿੰਦੇ ਕਿ ਬੱਚਾ ਤਾਂ ਇੱਕ ਗਿੱਲੀ ਮਿੱਟੀ ਹੁੰਦਾ ਹੈ, ਉਸ ਨੂੰ ਜਿਵੇਂ ਚਾਹੀਏ ਉਵੇਂ ਬਣਾ ਸਕਦੇ ਹੈਗੇ ਆ। ਸੋ ਮਾਪਿਆਂ ਨੂੰ ਚਾਹੀਦਾ ਕਿ ਬੱਚਿਆਂ ਨੂੰ ਉਹ ਪੰਜਾਬੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਨ, ਉਹਨਾਂ ਨਾਲ ਬਾਤਾਂ ਕਹਾਣੀਆਂ ਦੀਆਂ ਗੱਲਾਂ ਕਰਨ, ਤਾਂ ਜੋ ਬੱਚੇ ਜਿਹੜਾ ਸਾਡੇ ਸੱਭਿਆਚਾਰ, ਸਾਡੇ ਵਿਰਸੇ ਤੋਂ ਵੀ ਜਾਣੂ ਹੋ ਸਕਣ। ਮੈਮ, ਇੱਕ ਚੀਜ਼ ਹੋਰ ਤੁਹਾਡੇ ਤੋਂ ਪੁੱਛਣਾ ਚਾਹਾਂਗੀ। ਕਈ ਵਾਰੀ ਕੀ ਹੁੰਦਾ ਹੈਗਾ ਕਿ ਬਹੁਤ ਸਾਰੀ ਸਾਡੀ ਭਾਸ਼ਾ ਦੇ ਅਜਿਹੇ ਸ਼ਬਦ ਹੁੰਦੇ ਆ ਜੋ ਕਿਤੇ ਨਾ ਕਿਤੇ ਅਲੋਪ ਹੁੰਦੇ ਜਾ ਰਹੇ ਹੈਗੇ ਆ, ਤੇ ਜਦੋਂ ਉਹ ਸ਼ਬਦ ਕੋਈ ਵਰਤਦਾ ਹੈਗਾ ਤਾਂ ਕਈ ਵਾਰੀ ਤਾਂ ਕਈਆਂ ਨੂੰ ਉਹ ਚੀਜ਼ ਸ਼ਬਦਾਂ ਦੀ ਜਿਹੜੀ ਹੈ ਸਮਝ ਹੀ ਨਹੀਂ ਪੈਂਦੀ ਕਿ ਇਹ ਬੋਲ ਕੀ ਰਹੇ ਹੈਗੇ ਆ। ਸੋ ਇੱਕ ਭਾਸ਼ਾ ਦੇ ਉੱਤੇ ਦੂਜੀ ਭਾਸ਼ਾ ਦੇ ਹਾਵੀ ਹੋਣ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਭਾਸ਼ਾ ਤਾਂ ਸਾਡੇ ਤੇ ਜਿਵੇਂ ਹੁਣ ਪੰਜਾਬੀ ਵੀ ਹੈ ਜਿਹੜੀ ਅਸੀਂ ਅੱਜ ਕੱਲ੍ਹ ਈਵਨ ਮੇਰਾ ਖਿਆਲ ਆ ਮੈਂ ਵੀ ਸ਼ਾਇਦ ਮੇਰੇ 'ਚ ਵੀ ਇਹ ਕਿਤੇ ਨਾ ਕਿਤੇ ਹੋਊਗੀ ਚੀਜ਼ ਬਈ ਅਸੀਂ ਕੁਛ ਨਾ ਕੁਛ ਜਿਹੜੇ ਲਫ਼ਜ਼ ਆ ਉਹ ਦੂਸਰੀਆਂ ਭਾਸ਼ਾਵਾਂ ਦੇ ਵਿੱਚ ਬੋਲ ਜਾਂਦੇ ਆ, ਅੰਗਰੇਜ਼ੀ ਦੇ ਵੀ ਬੋਲੇ ਜਾਂਦੇ ਆ ਕੁਛ ਲਫ਼ਜ਼ ਸਾਡੇ। ਜਿਵੇਂ ਅੱਜ ਕੱਲ੍ਹ ਲੋਕ ਆਪਾਂ ਲਫ਼ਜ਼ ਆ, ਮੈਂ ਇੱਕ ਦਿਨ ਇੱਕ ਲਿਖਿਆ ਵੀ ਸੀਗਾ, ਮਤਲਬ ਲੋਕ ਨੂੰ ਬਹੁਤੇ ਜ਼ਿਆਦਾ ਲੋਕ ਲੋਗ ਕਹਿਣ ਲੱਗ ਪਏ ਆ।
ਸੋ ਲੋਗ ਲਫ਼ਜ਼ ਬੜਾ ਪ੍ਰਚਲਿਤ ਹੋਇਆ ਹੋਇਆ, ਉਹ ਜਿਵੇਂ ਵਿੱਚ ਸਮਾਉਂਦਾ ਜਾਂਦਾ, ਪਰ ਗੱਲ ਇਹ ਹੈ ਕਿ ਸਾਡਾ ਲੋਕ ਲਫ਼ਜ਼ ਅਲੋਪ ਹੋ ਜਾਏਗਾ ਜੇ ਅਸੀਂ ਲੋਗ ਲਫ਼ਜ਼ ਨੂੰ ਅਡਾਪਟ ਕਰ ਲਿਆ। ਸੋ ਮੈਨੂੰ ਇਹ ਲੱਗਦਾ ਕਿ ਸਾਨੂੰ ਇਸ ਗੱਲ 'ਤੇ ਬਹੁਤ ਪਹਿਰਾ ਦੇਣ ਦੀ ਲੋੜ ਆ। ਬਹੁਤ ਸਾਰੇ ਲਫ਼ਜ਼ ਨੇ ਇਹੋ ਜਿਹੇ, ਮਤਲਬ ਮੇਰਾ ਖਿਆਲ ਆ ਸਾਡੇ ਬੱਚਿਆਂ ਨੂੰ, ਇੱਕ ਕਿਸੇ ਨੇ ਫੇਸਬੁੱਕ 'ਤੇ ਪਾਇਆ ਸੀ ਚੁੰਗ, ਚੁੰਗ ਲਫ਼ਜ਼ ਨਹੀਂ ਪਤਾ ਹੋਣਾ। ਮਤਲਬ ਅਨੇਕਾਂ ਇਹੋ ਜਿਹੇ ਲਫ਼ਜ਼ ਆ। ਚੁੰਗ ਹੁੰਦਾ ਵੀ ਜਿਵੇਂ ਜਦੋਂ ਆਪਾਂ ਭੱਠੀ 'ਤੇ ਦਾਣੇ ਭੁਨਾਉਣ ਜਾਂਦੇ ਹਾਂ ਤੇ ਉਹ ਭੱਠੀ ਵਾਲੀ ਉਹਦੇ 'ਚੋਂ ਇੱਕ ਬੁੱਕ ਕੱਢ ਲੈਂਦੀ ਸੀ ਆਪਦਾ, ਕਹਿ ਲਓ ਭਾੜਾ ਕਿਰਾਇਆ ਤੁਹਾਡੇ ਦਾਣੇ ਭੁੰਨਣ ਦਾ, ਹੈ ਨਾ। ਝੋਲੀ ਨਹੀਂ ਲੋਕਾਂ ਨੂੰ ਪਤਾ ਹੋਣਾ। ਭੁੰਜੇ, ਥੱਲੇ, ਨੀਚੇ ਬੈਠਣ ਨੂੰ ਅਸੀਂ ਨੀਚੇ ਬੈਠਣ ਵਾਸਤੇ ਲਫ਼ਜ਼ ਵਰਤਦੇ ਹਾਂ ਕਿ ਭੁੰਜੇ ਥੱਲੇ ਬੈਠਣਾ, ਠੀਕ ਆ। ਤੜਕੇ, ਸਵੇਰ ਨੂੰ ਅਸੀਂ ਤੜਕਾ, ਆਥਣ ਸ਼ਾਮ ਨੂੰ, ਬਹੁਤ ਸਾਰੇ ਲਫ਼ਜ਼ ਆ। ਫਿਰ ਅਸੀਂ ਜਿਹੜੀ ਪੰਜਾਬੀ ਜਿਹੜੇ ਲੋਕ ਬੋਲਦੇ ਵੀ ਜਾਂ ਲਿਖਦੇ ਆ, ਜਾਂ ਮੈਨੂੰ ਤਾਂ ਮੁਆਫ਼ ਕਰਨਾ, ਬਹੁਤ ਸਾਰੇ ਚੈਨਲਸ 'ਤੇ ਵੀ ਇਤਰਾਜ਼ ਆ। ਚਾਹੇ ਮੈਂ ਮਤਲਬ ਜੇ ਆਪਾਂ ਨਾਮ ਲੈ ਕੇ ਵੀ ਕਹਿ ਸਕਦੇ ਹਾਂ, ਮਤਲਬ ਜਿੰਨੇ ਹੁਣ ਟੀਵੀ 'ਤੇ ਆਪਣੇ ਪੰਜਾਬੀ ਦੇ ਚੈਨਲ ਦੇਖਦੇ ਹਾਂ ਅਸੀਂ, ਉਹਨਾਂ 'ਤੇ ਹੀ ਪੰਜਾਬੀ ਇੰਨੀ ਗਲਤ ਲਿਖੀ ਹੁੰਦੀ ਆ, ਮਤਲਬ ਉਦੋਂ ਦੇਖ ਕੇ ਫਿਰ ਗੁੱਸਾ ਵੀ ਆਉਂਦਾ ਤੇ ਦਰਦ ਵੀ ਹੁੰਦਾ ਕਿ ਵੀ ਕੀ ਪੰਜਾਬ ਦੇ ਵਿੱਚ ਉਹ ਬੰਦੇ ਖਤਮ ਹੋ ਗਏ ਜਿਨ੍ਹਾਂ ਨੂੰ ਪੰਜਾਬੀ ਸਹੀ ਆਉਂਦੀ ਆ, ਸਹੀ ਬੋਲ ਸਕਦੇ ਆ ਜਾਂ ਸਹੀ ਲਿਖ ਸਕਦੇ ਆ। ਜਜ਼ਬਾ ਲਫ਼ਜ਼, ਜੱਜੇ ਦੇ ਪੈਰ 'ਚ ਬਿੰਦੀ ਵਾਲੇ ਲਫ਼ਜ਼। ਅੱਛਾ, ਫਿਰ ਅਸੀਂ ਉਹਨਾਂ ਦੇ ਮਤਲਬ ਫੋਨੈਟਿਕਸ ਕਹਿ ਲਓ, ਜਿਵੇਂ ਬੋਲਣ ਦੀ ਆਵਾਜ਼ ਤੋਂ ਨਹੀਂ ਅਸੀਂ ਪਰਖਦੇ। ਲਫ਼ਜ਼ ਹੈਗਾ ਕਤਲ, ਕਤਲ ਦੇ ਵਿੱਚ ਥੋੜ੍ਹੀ ਗਲੇ 'ਚੋਂ ਜਿਸ ਤਰ੍ਹਾਂ ਆਵਾਜ਼ ਆਉਂਦੀ ਹੈ, ਕ ਦੇ ਪੈਰ 'ਚ ਬਿੰਦੀ ਪੈਂਦੀ ਹੈ, ਠੀਕ ਹੈ। ਇਸ ਤਰ੍ਹਾਂ ਦੇ ਬੜੇ ਸਾਰੇ ਲਫ਼ਜ਼ ਨੇ, ਕਿਤੇ ਲੱਲੇ ਦੇ ਪੈਰ 'ਚ ਬਿੰਦੀ ਆ, ਕਿਤੇ ਜੱਜੇ ਦੇ ਪੈਰ 'ਚ ਬਿੰਦੀ ਆ, ਕਿਤੇ ਮਤਲਬ ਹੁਣ ਛੋਟਾ ਲਫ਼ਜ਼ ਆ, ਹੈ ਨਾ, ਉਹ ਮਤਲਬ ਇਹੋ ਜਿਹੇ ਬਹੁਤ ਸਾਰੇ ਲਫ਼ਜ਼, ਉਹਨੂੰ ਵੀ ਕਈ ਗਲਤ ਬੋਲਦੇ ਆ। ਅੱਛਾ, ਗਲਤ ਲਫ਼ਜ਼ ਹੈਗਾ ਜਿਹੜਾ ਗਲਤ, ਗਲਤ ਦੇ ਪੈਰ 'ਚ, ਗੱਗੇ ਦੇ ਪੈਰ 'ਚ ਵੀ ਬਿੰਦੀ ਆ, ਠੀਕ ਹੈ, ਅਸੀਂ ਉਹਨੂੰ ਵੀ ਗਲਤ ਹੀ ਬੋਲਦੇ ਹਾਂ, ਠੀਕ ਹੈ, ਗਲਤ ਬੋਲਦੇ ਆ, ਮਤਲਬ ਆਮ ਤੌਰ 'ਤੇ ਕਹਿਣਗੇ ਗਲਤ ਗੱਲ ਆ, ਜਦੋਂ ਕਿ ਉਹ ਗਲਤ ਲਫ਼ਜ਼ ਹੈਗਾ। ਸੋ ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਨੇ। ਇਹ ਲਫ਼ਜ਼ ਹੈਗੇ ਆ ਜਿਹੜੇ ਬਹੁਤ ਸਾਰੇ ਮਤਲਬ ਉਰਦੂ ਫਾਰਸੀ 'ਚੋਂ ਸਾਡੀ ਭਾਸ਼ਾ ਦੇ ਵਿੱਚ ਆਏ ਹੋਏ ਆ। ਮਤਲਬ ਇਹ ਨਹੀਂ ਹੈਗਾ ਕਿ ਪੰਜਾਬੀ ਦੇ ਸਾਰੇ ਆਪਣੇ ਹੀ ਲਫ਼ਜ਼ ਨੇ, ਬਹੁਤ ਸਾਰੇ ਲਫ਼ਜ਼ ਆ ਜਿਹੜੀਆਂ ਬਾਹਰਲੀਆਂ ਭਾਸ਼ਾਵਾਂ ਤੋਂ ਵੀ ਆਏ ਹੋਏ ਆ, ਪਰ ਅਸੀਂ ਉਹਨਾਂ ਨੂੰ ਵੀ ਸਹੀ ਨਹੀਂ ਬੋਲਦੇ ਹੈਗੇ, ਠੀਕ ਹੈ। ਤੇ ਪੰਜਾਬੀ ਤੇ ਜਿਹੜੇ, ਅੱਛਾ, ਫਿਰ ਜਿੱਥੇ ਸਾਡੇ ਕੋਲੇ ਪੰਜਾਬੀ ਦਾ ਆਪਣਾ ਲਫ਼ਜ਼ ਹੈਗਾ, ਆਪਣਾ ਅੱਖਰ ਹੈਗਾ, ਆਪਣਾ ਸ਼ਬਦ ਹੈਗਾ, ਅਸੀਂ ਉਹ ਛੱਡ ਕੇ ਵੀ ਕਈ ਵਾਰੀ ਦੂਜੇ ਬੋਲਦੇ ਹਾਂ। ਸੋ ਇਸ ਕਰਕੇ ਪੰਜਾਬੀ ਇੱਕ ਬਹੁਤ ਇਹੋ ਜਿਹੀ ਗੱਲ ਨਹੀਂ, ਬੜੀ ਵਿਸ਼ਾਲ ਭਾਸ਼ਾ ਹੈਗੀ ਆ ਔਰ ਇਹ ਸਾਨੂੰ ਇਹਦੇ ਵੱਲ ਬਹੁਤ ਧਿਆਨ ਦੇਣ ਦੀ ਲੋੜ ਆ।
ਮੈਮ, ਵਾਕਈ ਜਿਵੇਂ ਤੁਸੀਂ ਸ਼ਬਦਾਂ ਦੀ ਗੱਲ ਕੀਤੀ ਹੈ, ਤਾਂ ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਰੂੰਗਾ ਸ਼ਬਦ ਅਸੀਂ ਆਮ ਸੁਣਦੇ ਸੀ ਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਪੁੱਛ ਲਓ ਤਾਂ ਸ਼ਾਇਦ ਉਹਨਾਂ ਨੂੰ ਨਹੀਂ ਪਤਾ ਹੋਏਗਾ।
ਬਿਲਕੁਲ, ਬਿਲਕੁਲ, ਬਿਲਕੁਲ। ਹੁਣ ਰੂੰਗਾ, ਜਦੋਂ ਮੈਂ ਬਹੁਤ ਛੋਟੀ ਸੀ ਤਾਂ ਅਸੀਂ ਮਤਲਬ ਜਦੋਂ ਦੁਕਾਨ ਨੂੰ, ਅੱਜ ਕੱਲ੍ਹ ਅਸੀਂ ਦੁਕਾਨ ਕਹਿੰਦੇ ਹਾਂ, ਉਦੋਂ ਅਸੀਂ ਹੱਟੀ ਕਹਿੰਦੇ ਸੀ। ਠੀਕ ਹੈ, ਅਸੀਂ ਦੁਕਾਨ ਤਾਂ ਲਫ਼ਜ਼ ਮੇਰਾ ਖਿਆਲ ਆ ਕਦੇ ਸੁਣਿਆ ਹੀ ਨਹੀਂ ਸੀ ਉਦੋਂ। ਹੱਟੀ 'ਤੇ ਜਾਣਾ, ਤੇ ਉਹ ਹੱਟੀ 'ਤੇ ਜਦੋਂ ਜਾਣਾ, ਫਿਰ ਉਹ ਜਿਹੜਾ ਦੁਕਾਨਦਾਰ ਹੁੰਦਾ ਸੀਗਾ, ਉਹਨੇ ਸਾਨੂੰ, ਉਦੋਂ ਤਾਂ ਹੱਟ ਬਾਣੀਆ ਕਹਿੰਦੇ ਸੀ, ਤੇ ਉਹਨੇ ਜਿਹੜੀ ਵੀ ਚੀਜ਼ ਲੈਣ ਜਾਣੀ ਤੇ ਉਹਨੂੰ ਅਸੀਂ ਕਹਿਣਾ, "ਭਾਈ ਰੂੰਗਾ ਦੇ ਦੇ।" ਤੇ ਉਹਨੇ ਮਤਲਬ ਕੋਈ ਵੀ, ਚਾਹੇ ਕੋਈ ਟੌਫੀ ਦੇ ਦੇ, ਚਾਹੇ ਕੋਈ, ਉਦੋਂ ਟੌਫੀਆਂ ਨਹੀਂ ਸੀ ਹੁੰਦੀਆਂ, ਮਿੱਠੀਆਂ ਗੋਲੀਆਂ ਜਿਹੀਆਂ ਹੁੰਦੀਆਂ ਸੀ, ਜਾਂ ਫਿਰ ਆਹ ਜਿਹੜੀਆਂ ਫੁੱਲੀਆਂ, ਮਿੱਠੀਆਂ ਫੁੱਲੀਆਂ ਜਿਹੀਆਂ, ਉਹ ਥੋੜ੍ਹੀਆਂ ਉਹ ਨਿੱਕੇ ਨਿੱਕੇ ਹੱਥ ਹੁੰਦੇ ਤੇ ਉਹ ਧਰ ਦੇਣੀਆਂ। ਸੋ ਇਹੋ ਜਿਹੇ ਬਹੁਤ ਸਾਰੇ ਲਫ਼ਜ਼ ਹੈਗੇ ਆ ਜਿਹੜੇ ਸਾਡੇ ਖਤਮ ਹੁੰਦੇ ਜਾ ਰਹੇ ਨੇ।
ਜੀ, ਵਾਕਈ ਸਾਨੂੰ ਇਹ ਸੋਚਣ ਦੀ ਲੋੜ ਹੈਗੀ ਹੈ ਕਿ ਸਾਨੂੰ ਆਪਣੀ ਭਾਸ਼ਾ ਨੂੰ ਜਿਹੜੀ ਮੁਹੱਬਤ ਕਰਨੀ ਚਾਹੀਦੀ ਹੈ, ਪਿਆਰ ਕਰਨਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਇਹਨੂੰ ਸਾਂਭਾਂਗੇ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹ ਜਾਏਗੀ, ਤਾਂ ਹੀ ਜਿਹੜਾ ਅਗਲੀਆਂ ਪੀੜ੍ਹੀਆਂ ਤੱਕ ਪਹੁੰਚ ਸਕੇਗੀ। ਪਰ ਅਜੋਕੇ ਸਮੇਂ ਦੇ ਵਿੱਚ ਅਸੀਂ ਵੇਖਦੇ ਹੈਗੇ ਹਾਂ, ਕਿਤੇ ਨਾ ਕਿਤੇ ਜਿਹੜਾ ਹੈ ਅਸੀਂ ਆਪਣੀ ਭਾਸ਼ਾ ਨੂੰ ਜਿਹੜਾ ਹੈ ਕਿਤੇ ਪਿੱਛੇ ਛੱਡਦੇ ਜਾ ਰਹੇ ਹੈਗੇ ਹਾਂ। ਸ਼ਾਇਦ ਸ਼ਹਿਰੀਕਰਨ ਹੋ ਰਿਹਾ ਹੈ, ਅਸੀਂ ਜਿਹੜਾ ਹੈਗਾ ਆ ਆਪਣੇ ਪਿੰਡਾਂ ਚੋਂ ਨਿਕਲ ਕੇ ਸ਼ਹਿਰਾਂ ਦੇ ਵਿੱਚ ਆ ਰਹੇ ਹੈਗੇ ਹਾਂ, ਪੂੰਜੀਵਾਦੀ ਚੀਜ਼ਾਂ ਜਿਹੜੀਆਂ ਨੇ ਉਹ ਵੱਧ ਚੁੱਕੀਆਂ ਹੈਗੀਆਂ ਆ। ਸੋ ਮੈਮ, ਇੱਕ ਚੀਜ਼ ਸਾਨੂੰ ਦੱਸੋ ਕਿ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਸਾਡੀ ਮਾਂ ਬੋਲੀ ਦੇ ਨਾਲ ਜੁੜਨ, ਮਾਪੇ ਕੀ ਕਰਨ ਤੇ ਜਿਹੜੇ ਉਹਨਾਂ ਦੇ ਘਰਾਂ ਦੇ ਵਿੱਚ ਬਜ਼ੁਰਗ ਹੈਗੇ ਆ ਉਹ ਕੀ ਕਰਨ ਤਾਂ ਜੋ ਸਾਡੇ ਬੱਚੇ ਜਿਹੜੀ ਆਪਣੀ ਮਾਂ ਬੋਲੀ ਨੂੰ ਪਿਆਰ ਕਰ ਸਕਣ?
ਦੇਖੋ, ਸਾਡੀ ਮਾਂ ਬੋਲੀ ਤੇ ਸਾਡਾ ਪੰਜਾਬ ਦਾ ਇਤਿਹਾਸ ਜੀ, ਇਹ ਦੋਹੋਂ ਬਹੁਤ ਅਮੀਰ ਆ ਮੇਰੇ ਹਿਸਾਬ ਨਾਲ। ਇਸ ਤੋਂ ਅਮੀਰ ਇਤਿਹਾਸ ਸਾਨੂੰ ਕਿਤੇ ਨਹੀਂ ਮਿਲ ਸਕਦਾ। ਸੋ ਉਹ ਜਿਹੜਾ ਇਤਿਹਾਸ ਹੈ, ਉਹ ਪੰਜਾਬੀ ਜ਼ੁਬਾਨ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਸੁਣਾ ਸਕਦੇ ਹਾਂ। ਬੱਚੇ ਦੋਵੇਂ ਚੀਜ਼ ਸਿੱਖਣਗੇ ਉਹਦੇ ਨਾਲ, ਨਾਲੇ ਤਾਂ ਉਹ ਸਾਡੇ ਇਤਿਹਾਸ ਤੋਂ ਜਾਣੂ ਹੋਣਗੇ ਤੇ ਉਹਦੇ ਨਾਲ ਨਾਲ ਉਹ ਪੰਜਾਬੀ ਮਾਂ ਬੋਲੀ ਨਾਲ ਜੁੜਨਗੇ। ਜਦੋਂ ਅਸੀਂ ਛੋਟੇ ਹੁੰਦੇ ਸੀ, ਸਾਨੂੰ ਬੇਬੇ ਰਾਤ ਨੂੰ ਕਈ ਵਾਰੀ ਕਹਾਣੀਆਂ ਸੁਣਾਉਂਦੇ, ਰੂਪ ਤੇ ਬਸੰਤ ਦੀ ਕਹਾਣੀ ਸੁਣਾਉਣੀ, ਭਗਤ ਪੂਰਨ ਦੀ ਕਹਾਣੀ ਸੁਣਾਉਣੀ, ਮਤਲਬ ਇਸ ਤਰ੍ਹਾਂ ਦੀਆਂ ਬੜੀਆਂ ਕਹਾਣੀਆਂ, ਜਾਂ ਈਵਨ ਕੁਛ ਦਿਓ ਵਗੈਰਾ ਦੀਆਂ ਕਹਾਣੀਆਂ ਵੀ ਸੁਣਾਉਣੀਆਂ। ਅਸੀਂ ਉਹ ਸੁਣਦੇ ਸੁਣਦੇ ਸੌਂ ਜਾਂਦੇ ਸੀਗੇ। ਸੋ ਉਹ ਕਹਾਣੀਆਂ ਕਿਤੇ ਨਾ ਕਿਤੇ ਹਾਲੇ ਅੱਜ ਵੀ ਸਾਡੇ ਜ਼ਿਹਨ 'ਚ ਸਾਡੇ ਹੈਗੀਆਂ ਨੇ। ਤੇ ਇਹ ਜਿਹੜੀਆਂ ਬਚਪਨ 'ਚ ਚੀਜ਼ਾਂ ਤੁਹਾਨੂੰ ਸਿਖਾਈਆਂ ਜਾਂਦੀਆਂ, ਉਹ ਕਦੇ ਤੁਹਾਡੇ ਅੰਦਰੋਂ ਪੂਰਾ ਤਾ ਉਮਰ ਉਹ ਤੁਹਾਡੇ ਅੰਦਰੋਂ ਖਤਮ ਨਹੀਂ ਹੁੰਦੀਆਂ। ਸੋ ਮੈਨੂੰ ਲੱਗਦਾ ਵੀ ਜਦੋਂ ਬੱਚਾ ਬਹੁਤ ਛੋਟਾ ਹੈ, ਬਜਾਏ ਇਸ ਦੇ ਕਿ ਬਈ ਤੁਸੀਂ ਉਹਨੂੰ ਸਕੂਲੋਂ ਆਉਂਦਾ, ਮੈਂ ਸ਼ਾਇਦ ਮੇਰੀ ਇੱਕ ਮੈਂ ਕਵਿਤਾ ਲਿਖੀ ਆ, ਉਹਦੇ 'ਚ ਵੀ ਮੈਂ ਜ਼ਿਕਰ ਕੀਤਾ, ਮਤਲਬ ਅਸੀਂ ਉਹਦੇ ਨਾਲ ਹਿੰਦੀ ਬੋਲਣੀ ਸ਼ੁਰੂ ਕਰ ਦਿੰਦੇ ਹਾਂ। ਸਾਡੇ ਘਰ 'ਚ ਕੰਮ ਵਾਲੀ ਆਉਂਦੀ ਹੈ, ਅਸੀਂ ਉਹਨੂੰ ਦੇਖਦੇ ਸਾਰ, ਹਾਲਾਂਕਿ ਉਹ ਸਾਰੀ ਪੰਜਾਬੀ ਸਮਝਦੀ ਹੈ, ਪਰ ਅਸੀਂ ਫਿਰ ਵੀ ਹਿੰਦੀ ਬੋਲਣੀ ਸ਼ੁਰੂ ਕਰ ਦਿੰਦੇ ਹਾਂ।
ਰਿਕਸ਼ੇ ਵਾਲਾ ਮਿਲ ਜੇ ਤਾਂ "ਭਈਆ ਚਲੋਗੇ?" ਮਤਲਬ ਮੈਂ ਵੀ ਇਹ ਕਰਦੀ ਰਹੀ ਹਾਂ, ਮੈਂ ਮੁਆਫੀ ਚਾਹੂੰਗੀ ਸਾਰਿਆਂ ਤੋਂ, ਮੈਂ ਖੁਦ ਇਹ ਕਰਦੀ ਰਹੀ ਹਾਂ। ਪਰ ਹੁਣ ਜਦੋਂ ਤੋਂ ਕਹਿ ਲਓ ਵੀ ਸਾਨੂੰ ਸਮਝ ਆਈ ਆ ਕਿ ਸਾਡੀ ਭਾਸ਼ਾ ਦਾ ਕੀ ਹਾਲ ਹੋ ਰਿਹਾ, ਸਾਡੀ ਇਹੀ ਤਰਾਸਦੀ ਹੈ ਕਿ ਅਸੀਂ ਖੁਦ ਉਹਨਾਂ ਚੀਜ਼ਾਂ 'ਚ ਪਹਿਲਾਂ ਇਨਵੋਲਵ ਸੀਗੇ। ਪਰ ਮੈਨੂੰ ਲੱਗਦਾ ਜੇ ਮੈਂ ਆਪਣੇ ਆਪ ਨੂੰ ਉੱਥੋਂ ਕੱਢ ਸਕਦੀ ਹਾਂ। ਕੋਈ ਸਮਾਂ ਸੀਗਾ ਜਦੋਂ ਮੈਂ ਜੇ ਫੇਸਬੁੱਕ 'ਤੇ ਵੀ ਕੁਛ ਲਿਖਣਾ ਹੁੰਦਾ ਸੀ ਤਾਂ ਮੈਂ ਅੰਗਰੇਜ਼ੀ 'ਚ ਲਿਖਦੀ ਹੁੰਦੀ ਸੀ ਕਿਸੇ ਸਮੇਂ 'ਚ, ਤੇ ਹੁਣ ਮੈਨੂੰ ਲੱਗਦਾ ਵੀ ਮੈਨੂੰ ਸ਼ਾਇਦ ਮੈਂ ਕਦੇ ਬਹੁਤ ਘੱਟ ਯੂਜ਼ ਕਰਦੀ ਹਾਂ ਉਹ ਭਾਸ਼ਾ, ਤੇ ਮੈਂ ਪੰਜਾਬੀ 'ਚ ਲਿਖਦੀ ਹਾਂ। ਮੇਰੀਆਂ ਤੁਸੀਂ ਵੀ ਲਿਖਤਾਂ ਪੜ੍ਹਦੇ ਹੋਵੋਗੇ, ਬਹੁਤ ਸਾਰੇ ਲੋਕ ਪੜ੍ਹਦੇ ਆ। ਸੋ ਹਮੇਸ਼ਾ ਪੰਜਾਬੀ 'ਚ ਲਿਖੀਦੀ ਹੈ, ਕਿਸੇ ਹੋਰ ਭਾਸ਼ਾ 'ਚ ਨਹੀਂ ਲਿਖਦੀ। ਹਾਲਾਂਕਿ ਮੈਂ ਐਮਏ ਅੰਗਰੇਜ਼ੀ ਕੀਤੀ ਆ ਤੇ ਐਮਏ ਹਿਸਟਰੀ ਕੀਤੀ ਆ। ਇੱਕ ਵਾਰੀ ਛੋਟੀ ਜਿਹੀ ਗੱਲ ਹੈ ਕਿ ਅਸੀਂ ਮਤਲਬ ਆਰਮੀ ਦੇ ਮੇਰੇ ਕੁਛ ਫਰੈਂਡਸ ਆ ਤੇ ਉਹਨਾਂ ਨੇ ਇੱਕ ਡਿਨਰ ਰੱਖਿਆ। ਉਹਦੇ ਵਿੱਚ ਅਸੀਂ ਸਾਰੇ ਐਮਏ ਇੰਗਲਿਸ਼ ਵਾਲੇ ਫਰੈਂਡਸ ਇਕੱਠੇ ਹੋਏ ਹੋਏ ਸੀਗੇ। ਮੇਰੀ ਫਰੈਂਡ ਦੇ ਹਸਬੈਂਡ, ਜਦੋਂ ਅਸੀਂ ਗੱਲਾਂ ਕਰ ਰਹੇ ਸੀ ਤੇ ਸਾਰੇ ਪੰਜਾਬੀ 'ਚ ਕਰ ਰਹੇ ਸੀ, ਤੇ ਮੇਰੀ ਫਰੈਂਡ ਦੇ ਹਸਬੈਂਡ ਕਹਿੰਦੇ, "ਮੈਨੂੰ ਇੰਝ ਲੱਗਦਾ ਕਿ ਤੁਸੀਂ ਸਾਰਿਆਂ ਨੇ ਜਿਹੜੀ ਐਮਏ ਅੰਗਰੇਜ਼ੀ ਆ ਪੰਜਾਬੀ 'ਚ ਕੀਤੀ ਆ, ਕਿਉਂਕਿ ਤੁਸੀਂ ਹੈਗੇ ਸਾਰੇ ਐਮਏ ਇੰਗਲਿਸ਼ ਦੇ ਹੋ, ਗੱਲਬਾਤ ਤੁਸੀਂ ਸਾਰੇ ਪੰਜਾਬੀ 'ਚ ਕਰ ਰਹੇ ਹੋ।" ਪਰ ਉਸ ਦਿਨ ਮੈਨੂੰ ਫਖਰ ਵੀ ਮਹਿਸੂਸ ਹੋਇਆ ਕਿ ਘੱਟੋ ਘੱਟ ਅਸੀਂ ਪੰਜ ਸੱਤ ਜਿਹੜੇ ਜਾਣੇ ਹੈਗੇ ਸੀ, ਅਸੀਂ ਆਪਣੀ ਮਾਤ ਭਾਸ਼ਾ ਨੂੰ ਪਿਆਰ ਤੇ ਕਰਦੇ ਹਾਂ ਨਾ, ਤੇ ਅਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਤੇ ਖੜ੍ਹੇ ਹਾਂ।
ਜੀ ਮੈਮ, ਇੱਥੇ ਤੁਸੀਂ ਗੱਲ ਕੀਤੀ ਹੈਗੀ ਹੈ ਕਿ ਤੁਸੀਂ ਐਮਏ ਅੰਗਰੇਜ਼ੀ ਦੀ ਕੀਤੀ ਸੀਗੀ। ਇਸ ਤੋਂ ਇਲਾਵਾ ਜਿਹੜਾ ਹੈਗਾ ਤੁਹਾਨੂੰ ਉਰਦੂ ਵੀ ਆਉਂਦੀ ਹੈਗੀ ਹੈ, ਤੁਸੀਂ ਪੰਜਾਬੀ ਵੀ ਬੋਲ ਲੈਂਦੇ ਹੋ, ਤੁਸੀਂ ਹਿੰਦੀ ਦੇ ਵਿੱਚ ਵੀ ਗੱਲਬਾਤ ਕਰ ਲੈਂਦੇ ਹੈਗੇ ਹੋ, ਯਾਨੀ ਕਿ ਤੁਹਾਨੂੰ ਕਈ ਭਾਸ਼ਾਵਾਂ ਦਾ ਗਿਆਨ ਹੈਗਾ ਆ। ਸਭ ਤੋਂ ਵੱਧ ਤੁਹਾਨੂੰ ਕਿਹੜੀ ਭਾਸ਼ਾ ਚੰਗੀ ਲੱਗਦੀ ਹੈ ਜਾਂ ਕਿਹਦੇ ਵਿੱਚ ਤੁਸੀਂ ਆਪਣੇ ਹਾਵ ਭਾਵ ਜਿਹੜੇ ਆ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਪੇਸ਼ ਕਰ ਪਾਉਂਦੇ ਹੋ?
ਦੇਖੋ, ਉਹ ਕੋਈ ਵੀ ਵਿਅਕਤੀ ਆ, ਉਹ ਹਰੇਕ ਬੰਦਾ ਸਭ ਤੋਂ ਸੌਖੇ ਤਰੀਕੇ, ਸਰਲ ਤਰੀਕੇ ਆਪਣੀ ਮਾਤ ਭਾਸ਼ਾ 'ਚ ਹੀ ਗੱਲ ਕਰ ਸਕਦਾ। ਮਤਲਬ ਇਸ ਤੋਂ ਸੌਖਾ ਕੋਈ ਤਰੀਕਾ ਨਹੀਂ ਹੈਗਾ। ਮੈਂ ਜਿੰਨੀ ਮਰਜ਼ੀ ਅੰਗਰੇਜ਼ੀ ਬੋਲਣ ਦੀ ਕੋਸ਼ਿਸ਼ ਕਰਾਂ, ਮਤਲਬ ਫਿਰ ਵੀ ਉਹ ਕਿਤੇ ਨਾ ਕਿਤੇ ਤੁਸੀਂ ਜਿਹੜੀ ਗੱਲ ਸਮਝਾਉਣਾ ਚਾਹੁੰਦੇ ਹੋ, ਉਹ ਸਮਝਾ ਹੀ ਨਹੀਂ ਸਕਦੇ। ਤੁਹਾਡੇ ਅੰਗਰੇਜ਼ੀ ਵਿੱਚ ਪੰਜਾਬੀ ਦੇ ਇਹੋ ਜਿਹੇ ਬਹੁਤ ਸਾਰੇ ਲਫ਼ਜ਼ ਨੇ ਜਿਨ੍ਹਾਂ ਦਾ ਸ਼ਾਇਦ ਉਲੱਥਾ ਵੀ ਨਹੀਂ ਹੋ ਸਕਦਾ, ਕੋਈ ਟਰਾਂਸਲੇਸ਼ਨ ਵੀ ਨਹੀਂ ਹੋ ਸਕਦਾ। ਬਹੁਤ ਸਾਰੇ ਸਾਡੇ ਲਫ਼ਜ਼, ਸਾਡੇ ਅਖਾਣ ਇਸ ਤਰ੍ਹਾਂ ਦੇ ਹੈਗੇ ਆ ਜਿਨ੍ਹਾਂ 'ਚ ਉਹਨਾਂ ਦਾ ਕੋਈ ਤੋੜ ਹੀ ਨਹੀਂ ਹੈਗਾ। ਸੋ ਇਸ ਕਰਕੇ ਮੈਂ ਤਾਂ ਆਪਣੀ ਭਾਸ਼ਾ ਬੋਲਦਿਆਂ ਬਹੁਤ ਕੰਫਰਟੇਬਲ ਫੀਲ ਕਰਦੀ ਹਾਂ। ਤੇ ਹਾਂ, ਬੇਸ਼ੱਕ ਵਿੱਚ ਮੈਂ ਜਿਵੇਂ ਹੁਣ ਕੰਫਰਟੇਬਲ ਲਫ਼ਜ਼ ਯੂਜ਼ ਕੀਤਾ, ਕਿਉਂਕਿ ਹੌਲੀ ਹੌਲੀ ਇਹ ਸਾਡੇ ਵਿੱਚੋਂ ਜਾਏਗੀ। ਪਰ ਹਾਂ, ਅਸੀਂ ਇੱਕ ਕੋਸ਼ਿਸ਼ 'ਚ ਹੈਗੇ ਹਾਂ, ਮੈਂ ਵੀ ਉਸ ਕੋਸ਼ਿਸ਼ ਵਿੱਚ ਹੈਗੀ ਹਾਂ ਕਿ ਅਸੀਂ ਆਪਣੀ ਭਾਸ਼ਾ ਦੇ ਜ਼ਿਆਦਾ ਤੋਂ ਜ਼ਿਆਦਾ ਲਫ਼ਜ਼ ਆ ਜਿਹੜੇ, ਉਹ ਅਸੀਂ ਮਾਂ ਬੋਲੀ 'ਚ ਹੀ ਗੱਲ ਕਰੀਏ, ਮਾਂ ਬੋਲੀ ਦੇ ਹੀ ਬੋਲੀਏ। ਤੇ ਪਰ ਫਿਰ ਵੀ ਕਿਤੇ ਨਾ ਕਿਤੇ ਗਲਤੀ ਹੁੰਦੀ ਹੈ।
ਉਹਦੇ ਲਈ ਮੈਂ ਮਾਫੀ ਵੀ ਚਾਹੁੰਦੀ ਹਾਂ।
ਮੈਮ, ਵਾਕਈ ਸਹੀ ਗੱਲ ਹੈਗੀ ਕਿ ਜੋ ਗੱਲਬਾਤ ਅਸੀਂ ਆਪਣੀ ਮਾਂ ਬੋਲੀ ਦੇ ਵਿੱਚ ਕਰ ਸਕਦੇ ਹਾਂ, ਅਸੀਂ ਦੂਜੀਆਂ ਭਾਸ਼ਾਵਾਂ 'ਚ ਨਹੀਂ ਕਰ ਸਕਦੇ। ਬਲਰਾਜ ਸਾਹਨੀ ਹੋਰਾਂ ਦਾ ਕਿੱਸਾ ਵੀ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈਗਾ ਆ, ਕਿਵੇਂ ਜਿਹੜਾ ਹੈ ਉਹ ਕਹਿ ਰਹੇ ਸੀਗੇ ਕਿ ਉਹ ਅੰਗਰੇਜ਼ੀ ਦੇ ਵਿੱਚ ਲਿਖਣਾ ਚਾਹੁੰਦੇ ਆ ਤਾਂ ਜੋ ਜਿਹੜਾ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਹੋ ਸਕਣ। ਪਰ ਉਹਨਾਂ ਨੂੰ ਕਿਹਾ ਗਿਆ ਕਿ ਜਿਹੜੇ ਟੈਗੋਰ ਜੀ ਸੀਗੇ, ਉਹਨਾਂ ਨੇ ਆਪਣੀ ਭਾਸ਼ਾ ਦੇ ਵਿੱਚ ਜਿਹੜਾ ਹੈ ਕਵਿਤਾ ਨੂੰ ਲਿਖਿਆ ਸੀ ਤੇ ਉਹਨਾਂ ਨੂੰ ਜਿਹੜਾ ਨੋਬਲ ਪੁਰਸਕਾਰ ਮਿਲਿਆ ਸੀਗਾ। ਸੋ ਇਨਸਾਨ ਜੋ ਗੱਲਬਾਤ ਆਪਣੀ ਮਾਂ ਬੋਲੀ ਦੇ ਵਿੱਚ ਕਰ ਸਕਦਾ, ਸ਼ਾਇਦ ਉਹ ਦੂਜੀਆਂ ਭਾਸ਼ਾਵਾਂ ਦੇ ਵਿੱਚ ਨਹੀਂ ਕਰ ਸਕਦਾ ਹੈਗਾ। ਇੱਥੇ ਮੈਮ ਤੁਸੀਂ ਜ਼ਿਕਰ ਕੀਤਾ ਸੀ, ਤੁਸੀਂ ਇੱਕ ਕਵਿਤਾ ਲਿਖੀ ਹੈਗੀ ਹੈ, ਉਸ ਦੀ ਸਾਂਝ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਪਾਓ। ਉਹ ਮਾਂ ਬੋਲੀ ਤੇ ਤੁਸੀਂ ਕਿਹੜੀ ਕਵਿਤਾ ਲਿਖੀ ਹੈ?
ਹਾਂ, ਮੈਂ ਜ਼ਰੂਰ, ਮੈਂ ਚਾਹੂੰਗੀ ਮੈਂ ਸਾਰਿਆਂ ਨਾਲ ਸ਼ੇਅਰ ਕਰਾਂ। ਮੈਨੂੰ ਜ਼ੁਬਾਨੀ ਤੇ ਨਹੀਂ ਯਾਦ ਹੈਗੀ, ਪਰ ਮੇਰੇ ਫੋਨ 'ਚ ਹੈ, ਮੈਂ ਤੁਹਾਨੂੰ ਆਪਣੇ ਫੋਨ ਤੋਂ ਸੁਣਾ ਦਿੰਦੀ ਹਾਂ। ਇਹ ਮੇਰੀ ਕਵਿਤਾ ਹੈਗੀ ਆ। ਪੰਜ ਆਬਾਂ ਦਾ ਦੇਸ਼ ਸੀ ਸੋਹਣਾ, ਵੰਡੀਆਂ ਪਾ ਕੇ ਅੱਡ ਕਰ ਦਿੱਤਾ। ਹਿੰਦ ਪਾਕ ਦਾ ਰੌਲਾ ਪਾ ਕੇ ਆਪਣਿਆਂ ਆਪਣਾ ਵੱਢ ਦਿੱਤਾ। ਮਾਂ ਬੋਲੀ ਪਰ ਰਹੀ ਸਬੂਤੀ, ਓਧਰ ਵੀ ਤੇ ਏਧਰ ਵੀ। ਅੱਜ ਰੌਲਾ ਸਾਂਭਣ ਦਾ ਪੈਂਦਾ, ਓਧਰ ਕੀ ਤੇ ਏਧਰ ਕੀ। ਹਿੰਦੀ, ਉਰਦੂ ਤੇ ਅੰਗਰੇਜ਼ੀ ਹਾਵੀ ਹੋ ਗਈਆਂ ਦੋਨੋਂ ਪਾਰ। ਮਾਂ ਬੋਲੀ ਵਿੱਚ ਗੱਲ ਕਰੇ ਜੋ, ਉਸ ਨੂੰ ਸਮਝਦੇ ਸਭ ਗਵਾਰ। ਨਵੇਂ ਹੀ ਫਿਰ ਦਸਤੂਰ ਬਣ ਗਏ, ਨਵੀਂ ਪੜ੍ਹਾਈ ਦੀ ਭੇਂਟ ਚੜ੍ਹ ਗਏ। ਮਾਂ ਬੋਲੀ ਫਿਰ ਭੁੱਲ ਗਏ ਬਹੁਤੇ, ਹਿੰਦੀ ਅੰਗਰੇਜ਼ੀ ਦੇ ਝੰਡੇ ਝੁੱਲ ਗਏ। ਤੜਕੇ ਉੱਠ ਜਦੋਂ ਜਾਣ ਸਕੂਲੇ, ਖੁਦ ਜਾ ਕੇ ਨੇ ਬੱਸ ਚੜ੍ਹਾਉਂਦੇ। अच्छे से तुम पढ़ना जाके, ਪੰਜਾਬੀ ਮਾਂ ਪਿਓ ਹੀ ਸਿਖਾਉਂਦੇ। ਸਕੂਲੋਂ ਆਉਂਦੇ ਨੂੰ ਨਹੀਂ ਪੁੱਛਦੇ, ਕੀ ਰਿਹਾ ਅੱਜ ਦਾ ਹਾਲ ਓ ਪੁੱਤਰਾ। ਪੜ੍ਹਨ ਸਕੂਲੇ ਜਾ ਕੇ ਵਧੀਆ, ਸਿੱਖਿਆ ਕਿਹੜਾ ਵਿਚਾਰ ਓ ਪੁੱਤਰਾ। ਟਿਫਨ ਖਾਇਆ ਥਾ, ਡਾਂਟ ਪੜੀ ਥੀ, ਇਸ ਦਾ ਫਿਕਰ ਤਾਂ ਸਭ ਕਰਦੇ ਨੇ। ਮਾਂ ਬੋਲੀ ਇਉਂ ਮਰ ਜਾਣੀ ਐ, ਇਸ ਦਾ ਕਦੋਂ ਉਹ ਦਮ ਭਰਦੇ ਨੇ। ਮਾਮੇ ਦਾ ਹੁਣ ਮਾਮੂ ਬਣਿਆ, ਮਾਮੇ ਦਾ ਹੁਣ ਮਾਮੂ ਬਣ ਗਿਆ। ਚਾਚੂ, ਦਾਦੂ, ਫੁੱਫੂ, ਮੌਸਾ, ਵੀਰ ਦਾ ਭਈਆ, ਭੈਣ ਦਾ ਦੀਦੀ, ਨਾਨੇ ਦਾ ਹੁਣ ਨਾਨੂ ਬਣ ਗਿਆ। ਸਭ ਬੋਲੀਆਂ ਸਤਿਕਾਰਤ ਨੇ, ਸਭ ਬੋਲੀਆਂ ਸਤਿਕਾਰਤ ਨੇ, ਸਭ ਦਾ ਹੀ ਮੈਂ ਸਤਿਕਾਰ ਕਰਾਂ। ਹਿੰਦੀ, ਅੰਗਰੇਜ਼ੀ ਤੇ ਉਰਦੂ ਸਿੱਖੀ, ਪਰ ਮਾਂ ਬੋਲੀ ਨੂੰ ਪਿਆਰ ਕਰਾਂ। ਕਿਸੇ ਨਾ ਵੱਢੀ ਟੁੱਕੀ ਪੰਜਾਬੀ, ਕਿਸੇ ਨਾ ਵੱਢੀ ਟੁੱਕੀ ਪੰਜਾਬੀ, ਆਪਣਿਆਂ ਨੇ ਖੁਦ ਰੋਲੀ ਹੈ। ਪਰ ਇਸ ਦੇ ਅੱਜ ਪਹਿਰੇਦਾਰਾਂ ਬਚਾਉਣ ਲਈ ਅੱਡ ਲਈ ਝੋਲੀ ਹੈ। ਧੰਨਵਾਦ।
ਜੀ, ਵਾਕਈ ਸਹੀ ਗੱਲ ਹੈਗੀ ਹੈ। ਜੇਕਰ ਅਸੀਂ ਪਹਿਰੇਦਾਰ ਬਣਾਂਗੇ ਆਪਣੀ ਮਾਂ ਬੋਲੀ ਦੇ, ਤਾਂ ਅਸੀਂ ਇਸ ਨੂੰ ਜਿਹੜਾ ਅੱਗੇ ਤੱਕ ਲਿਜਾ ਸਕਦੇ ਹੈਗੇ ਹਾਂ। ਮੈਮ, ਜਿਵੇਂ ਤੁਸੀਂ ਗੱਲ ਕੀਤੀ ਸੀ ਕਿ ਸਾਡੇ ਬੱਚੇ ਕਿਤੇ ਨਾ ਕਿਤੇ ਉਹਨਾਂ ਸ਼ਬਦਾਂ ਨੂੰ ਜਿਹੜਾ ਹੈਗਾ ਆ ਭੁੱਲਦੇ ਜਾ ਰਹੇ ਆ ਜੋ ਅੱਜ ਤੱਕ ਨਹੀਂ ਵਰਤੇ ਜਾ ਰਹੇ। ਜਿਵੇਂ ਅਸੀਂ ਕੱਪੜਿਆਂ ਦੇ ਲਈ ਲੀੜੇ ਸ਼ਬਦ ਵਰਤਦੇ ਸੀਗੇ, ਇਸੇ ਤਰ੍ਹਾਂ ਜਿਹੜਾ ਹੈਗਾ ਆ ਅਸੀਂ ਹੋਰ ਵੀ ਕਈ ਸ਼ਬਦ ਵਰਤਦੇ ਸੀਗੇ, ਜਿਵੇਂ ਪੌ ਫੁਟਾਲਾ ਸ਼ਾਇਦ ਬੱਚਿਆਂ ਨੂੰ ਨਾ ਪਤਾ ਹੋਵੇ, ਹਨਾ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਆ, ਅਸੀਂ ਆਪਣੇ ਬੱਚਿਆਂ ਤੱਕ ਪਹੁੰਚਾਉਣੀਆਂ ਚਾਹੁੰਦੇ ਹਾਂ। ਜਿਵੇਂ ਤੁਸੀਂ ਦੱਸਿਆ ਕਿ ਅਸੀਂ ਕਹਾਣੀਆਂ ਬਾਤਾਂ ਦੇ ਨਾਲ ਪਹੁੰਚਾ ਸਕਦੇ ਹੈਗੇ ਹਾਂ, ਪਰ ਅਜੋਕੇ ਸਮੇਂ ਦੇ ਵਿੱਚ ਨਾ ਤਾਂ ਮਾਪੇ ਜ਼ਿੰਮੇਵਾਰੀ ਲੈਣ ਨੂੰ ਤਿਆਰ ਹੈਗੇ ਆ, ਨਾ ਸਕੂਲ ਜਿਹੜੇ ਆ ਇਹ ਜ਼ਿੰਮੇਵਾਰੀ ਲੈਣ ਨੂੰ ਤਿਆਰ ਹੈਗੇ ਆ। ਫਿਰ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਮਾਂ ਬੋਲੀ ਦੇ ਨਾਲ ਕਿਵੇਂ ਜੋੜ ਸਕਦੇ ਹਾਂ?
ਦੇਖੋ, ਬੱਚਿਆਂ ਨੂੰ ਪਹਿਲੀ ਗੱਲ ਤਾਂ ਸਾਰਿਆਂ ਤੋਂ ਪਹਿਲੀ ਜ਼ਿੰਮੇਵਾਰੀ ਬਣਦੀ ਹੈ ਮਾਂ ਪਿਓ ਦੀ। ਸੋ ਜੋ ਕੁਛ ਸਾਨੂੰ ਮਾਂ ਪਿਓ ਸਿਖਾ ਸਕਦਾ, ਉਹ ਦੁਨੀਆ ਦਾ ਕੋਈ ਬੰਦਾ ਨਹੀਂ ਸਿਖਾ ਸਕਦਾ। ਸਭ ਤੋਂ ਪਹਿਲੇ ਟੀਚਰ ਸਾਡੇ ਸਾਡੇ ਮਾਂ ਪਿਓ ਨੇ। ਸੋ ਮੈਨੂੰ ਤਾਂ ਲੱਗਦਾ ਕਿਤੇ ਨਾ ਕਿਤੇ ਮਾਂ ਪਿਓ ਜਾਂ ਫਿਰ ਸਾਹਿਤਕਾਰ, ਉਹ ਇਸ ਤਰ੍ਹਾਂ ਦਾ ਸਾਹਿਤ ਰਚਣ ਜਿਹਦੇ 'ਚ ਬੱਚਿਆਂ ਦੀ ਰੁਚੀ ਪੈਦਾ ਹੋਵੇ, ਬੱਚਿਆਂ ਦੀਆਂ ਇਸ ਤਰ੍ਹਾਂ ਦੀਆਂ ਸਭਾਵਾਂ 'ਚ ਬੱਚਿਆਂ ਨੂੰ ਬੁਲਾਇਆ ਜਾਵੇ। ਆਪਣੇ ਬੱਚਿਆਂ ਨੂੰ ਵੀ ਸਾਨੂੰ ਲੈ ਕੇ ਜਾਣਾ ਚਾਹੀਦਾ ਕੋਸ਼ਿਸ਼ ਕਰਕੇ, ਪਰ ਉਹ ਤਾਂ ਜਾਣਗੇ ਜੇ ਅਸੀਂ ਉਹਨਾਂ ਨੂੰ ਛੋਟੇ ਹੁੰਦਿਆਂ ਤੋਂ ਆਦਤ ਪਾਵਾਂਗੇ। ਜੇ ਮੈਂ 20, 21 ਸਾਲ, 22 ਸਾਲ ਦੇ ਬੱਚੇ ਨੂੰ ਉੱਠ ਕੇ ਕਹੂੰਗੀ, ਮੁੰਡੇ ਕੁੜੀ ਨੂੰ, ਭਈ ਮੇਰੇ ਨਾਲ ਚੱਲੋ, ਤਾਂ ਉਹ ਨਹੀਂ ਚੱਲਦੇ। ਪਰ ਜੇ ਤੁਸੀਂ ਉਹਨਾਂ ਨੂੰ ਬਚਪਨ ਤੋਂ ਆਦਤਾਂ ਪਾ ਲਓਗੇ ਤਾਂ ਉਹ ਜ਼ਰੂਰ ਜਾਂਦੇ ਰਹਿਣਗੇ। ਮੇਰੀ ਇੱਕ ਦੋਸਤ ਹੈ, ਉਹਦੀ ਬੇਟੀ ਹੈ, ਉਹ ਆਉਂਦੀ ਹੈ ਕਈ ਵਾਰੀ ਉਹਨਾਂ ਦੇ ਨਾਲ ਤੇ ਉਹਨੂੰ ਸ਼ੌਕ ਹੁੰਦਾ ਵੀ ਮੈਂ ਫਿਰ ਕੋਈ ਕਵਿਤਾ ਵੀ ਪੜ੍ਹਾਂ। ਸੋ ਇੱਥੋਂ ਛੋਟੇ ਹੁੰਦਿਆਂ ਤੋਂ ਤੁਹਾਨੂੰ ਆਦਤਾਂ ਪੈ ਜਾਂਦੀਆਂ। ਪਰ ਇਹ ਜਿੰਮਾ ਜਿਹੜਾ ਹੈਗਾ, ਇਹ ਮਾਂ-ਬਾਪ ਦਾ ਹੀ ਹੈ ਕਿ ਅਸੀਂ ਉਹਨਾਂ ਨੂੰ ਪੰਜਾਬੀ ਵੱਲ ਜਾਈਏ ਜਾਂ ਅਸੀਂ ਖੁਦ ਜਿਹੜੇ ਪੁਰਾਣੇ ਲਫ਼ਜ਼ ਨੇ, ਸਾਡੇ ਤੋਂ ਵਿਸਰ ਚੁੱਕੇ ਨੇ, ਜਿਨ੍ਹਾਂ ਨੂੰ ਅਸੀਂ ਭੁੱਲ ਚੁੱਕੇ ਹਾਂ, ਅਸੀਂ ਉਹਨਾਂ ਲਫ਼ਜ਼ਾਂ ਦੀ ਖੁਦ ਵੀ ਵਰਤੋਂ ਕਰੀਏ, ਤਾਂ ਹੀ ਸਾਡੇ ਬੱਚੇ ਸਿੱਖਣਗੇ। ਜਾਂ ਕਈ ਵਾਰੀ ਮੈਂ ਕੋਈ ਚੀਜ਼ ਦੇਖਦੀ ਹਾਂ, ਮੈਂ ਆਪਣੇ ਬੇਟੇ ਨੂੰ ਤੁਰੰਤ ਪੁੱਛਦੀ ਹਾਂ ਕਿ ਤੈਨੂੰ ਪਤਾ ਇਹਨੂੰ ਹੋਰ ਕੀ ਕਹਿੰਦੇ ਆ, ਇਸ ਲਫ਼ਜ਼ ਦਾ ਹੋਰ ਕੀ ਹੈ ਜਾਂ ਇਸ ਲਫ਼ਜ਼ ਦੇ ਕੀ ਮਾਅਨੇ ਨੇ? ਤਾਂ ਮਤਲਬ ਜੇ ਤੁਸੀਂ ਉਹਨੂੰ ਸਵਾਲ ਕਰੋਗੇ, ਜੇ ਉਹਨੂੰ ਨਹੀਂ ਪਤਾ ਤਾਂ ਉਹਨੂੰ ਤੁਰੰਤ ਦੱਸੋ। ਸੋ ਇਹ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਹੈਲਪ ਕਰਨਗੀਆਂ। ਵੀ ਮੇਰਾ ਖਿਆਲ ਹੈ, ਮੈਨੂੰ ਇਸ ਗੱਲ ਦਾ ਫਖਰ ਹੈ ਕਿ ਮੇਰੇ ਬੱਚੇ ਨੂੰ ਸ਼ਾਇਦ ਜਿਹੜੀ ਸਾਡੀ ਪਿੰਡਾਂ ਦੀ ਟਿਪੀਕਲ ਪੰਜਾਬੀ ਹੈ, ਉਹਦੇ ਬਹੁਤ ਸਾਰੇ ਲਫ਼ਜ਼ ਮਤਲਬ ਉਹ ਸਮਝਦਾ ਤੇ ਉਹ ਹਮੇਸ਼ਾ ਪੰਜਾਬੀ ਬੋਲਦਾ, ਪੰਜਾਬੀ 'ਚ ਗੱਲ ਕਰਦਾ। ਇੰਗਲਿਸ਼ ਸਕੂਲ ਦਾ ਹੀ ਪੜ੍ਹਿਆ ਹੋਇਆ, ਪਰ ਵਧੀਆ ਪੰਜਾਬੀ 'ਚ ਗੱਲਬਾਤ ਹੁੰਦੀ ਹੈ ਸਾਡੀ।
ਮੈਮ, ਕਈ ਵਾਰੀ ਕੀ ਹੁੰਦਾ ਹੈ ਕਿ ਜਦੋਂ ਆਪਾਂ ਆਪਣੀ ਮਾਂ ਬੋਲੀ ਤੋਂ ਜਾਂ ਆਪਣੇ ਸੂਬੇ ਤੋਂ ਦੂਰ ਹੁੰਦੇ ਹਾਂ ਤਾਂ ਸਾਨੂੰ ਕਿਤੇ ਨਾ ਕਿਤੇ ਲਗਾਵ ਆਉਂਦਾ ਆ। ਸੋ ਮੈਂ ਗੱਲ ਕਰਨਾ ਚਾਹੁੰਦੀ ਹਾਂ ਵਿਦੇਸ਼ਾਂ ਦੀ। ਜਦੋਂ ਅਸੀਂ ਵਿਦੇਸ਼ਾਂ ਵੱਲ ਝਾਤ ਮਾਰਦੇ ਹੈਗੇ ਹਾਂ ਤਾਂ ਬਹੁਤ ਸਾਰੇ ਅਜਿਹੇ ਪਰਿਵਾਰ ਨੇ ਜੋ ਚਾਹੁੰਦੇ ਆ ਕਿ ਉਹਨਾਂ ਦੇ ਬੱਚੇ ਪੰਜਾਬੀ ਸਿੱਖਣ। ਇਸ ਦੇ ਲਈ ਜਿਹੜਾ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਪੰਜਾਬੀ ਦੀ ਕਲਾਸ ਲੱਗਦੀ ਆ, ਉਹਦੇ ਵਿੱਚ ਭੇਜਿਆ ਜਾਂਦਾ ਹੈਗਾ। ਉਹ ਆਪਣੀ ਮਾਂ ਬੋਲੀ ਦੇ ਨਾਲ ਬੱਚਿਆਂ ਨੂੰ ਜੋੜਨ ਦੀ ਕੋਸ਼ਿਸ਼ ਕਰਦੇ ਆ ਤੇ ਉੱਥੇ ਜਿਹੜੇ ਬਜ਼ੁਰਗ ਰਹਿੰਦੇ ਹੈਗੇ ਆ, ਉਹ ਆਪਣੇ ਜਿਹੜੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਹੁੰਦੇ ਨੇ, ਉਹਨਾਂ ਨੂੰ ਵੀ ਕੋਸ਼ਿਸ਼ ਕਰਦੇ ਆ ਪੰਜਾਬੀ ਸਿਖਾਉਣ ਦੀ। ਤੇ ਅਸੀਂ ਪੰਜਾਬ ਦੇ ਵਿੱਚ ਬਹਿ ਕੇ ਜਿਹੜਾ ਹੈ ਅਵੇਸਲੇ ਹੁੰਦੇ ਜਾ ਰਹੇ ਹਾਂ, ਅਸੀਂ ਆਪਣੀ ਮਾਂ ਬੋਲੀ ਨੂੰ ਕਿਤੇ ਨਾ ਕਿਤੇ ਭੁੱਲਦੇ ਜਾ ਰਹੇ ਹਾਂ। ਸੋ ਦਰਸ਼ਕੋ, ਵਾਕਈ ਸਾਨੂੰ ਆਪਣੀ ਮਾਂ ਬੋਲੀ ਨੂੰ ਪਿਆਰ ਕਰਦੇ ਰਹਿਣਾ ਚਾਹੀਦਾ ਹੈ, ਸਾਨੂੰ ਆਪਣੀ ਮਾਂ ਬੋਲੀ ਦੇ ਨਾਲ ਜੁੜਨਾ ਚਾਹੀਦਾ ਹੈ ਤੇ ਬੱਚਿਆਂ ਨੂੰ ਵੀ ਜੋੜਦੇ ਰਹਿਣਾ ਚਾਹੀਦਾ ਹੈ। ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਵੀ ਆਉਣ ਲਈ, ਮੇਰੇ ਨਾਲ ਗੱਲਬਾਤ ਕਰਨ ਲਈ ਤੇ ਮੇਰੀਆਂ ਜਿਹੜੀਆਂ ਗੱਲਾਂ ਉਹ ਸਾਡੇ ਸਾਰੇ ਭੈਣ ਭਰਾਵਾਂ ਤੱਕ ਪਹੁੰਚਾਉਣ ਲਈ। ਧੰਨਵਾਦ ਸਾਰਿਆਂ ਦਾ।
ਦਰਸ਼ਕੋ, ਵਾਕਈ ਜੇਕਰ ਅਸੀਂ ਆਪਣੀ ਮਾਂ ਬੋਲੀ ਨੂੰ ਪਿਆਰ ਕਰਾਂਗੇ ਤਾਂ ਅਸੀਂ ਬਹੁਤ ਅੱਗੇ ਤੱਕ ਵਧ ਸਕਦੇ ਹੈਗੇ ਹਾਂ। ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਸ਼ਾਇਦ ਸਾਡੀ ਮਾਂ ਬੋਲੀ ਸਾਡੇ ਲੋਕਾਂ ਤੱਕ ਸੀਮਤ ਹੋਏਗੀ, ਹੋਰ ਲੋਕਾਂ ਤੱਕ ਨਹੀਂ ਜਾ ਸਕਦੀ। ਜੇਕਰ ਤੁਹਾਡੇ ਵਿੱਚ ਦਮ ਹੈ, ਤੁਹਾਡੀ ਮਾਂ ਬੋਲੀ ਦੇ ਵਿੱਚ ਦਮ ਹੈ, ਤਾਂ ਉਹ ਜ਼ਰੂਰ ਵਿਦੇਸ਼ਾਂ ਵਿੱਚ ਵੀ ਆਪਣੀ ਧੂਮ ਜਿਹੜੀ ਹੈ ਪਾਏਗੀ। ਸੋ ਦਰਸ਼ਕੋ, ਆਪਣੀ ਮਾਂ ਬੋਲੀ ਨੂੰ ਪਿਆਰ ਕਰਦੇ ਰਹੋ। ਇਸੇ ਆਸ ਦੇ ਨਾਲ ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।